ਪਿਛਲੇ ਦਿਨੀ ਕਮਿਸ਼ਨਰੇਟ ਅੰਮ੍ਰਿਤਸਰ ਪੁਲਿਸ ਵੱਲੋਂ 4 ਕਿਲੋ ਦੀ ਹੀਰੋਇਨ ਦੀ ਰਿਕਵਰੀ ਹੋਈ ਸੀ। ਇੱਕ ਬਾਅਦ ਚ 11 ਦੀ ਹੋਈ ਸੀ, 4 ਕਿਲੋ ਵਾਲੀ ਦੀ ਅਸੀਂ ਅੱਜ ਜਿਹੜੇ ਰੈਫਰੈਂਸ ਦੇ ਕੇ ਗੱਲ ਕਰਨੀ ਆ। ਉਸ 4 ਕਿਲੋ ਹੀਰੋਇਨ ਵਾਲੀ ਰਿਕਵਰੀ ਦੇ ਵਿੱਚ ਅਸੀਂ ਬੈਕਵਰਡ ਲਿੰਕੇਜ ਤੇ ਜਾ ਕੇ ਜਿਹੜੇ ਉਹ ਡਰੱਗਸ ਦੇ ਮਨੀ ਆ, ਜਿਹੜਾ ਹਵਾਲਾ ਦੇ ਰਾਹੀਂ ਉਹ ਕਿਵੇਂ ਟ੍ਰਾਂਸਫਰ ਕਰਦੇ ਸੀ, ਉਸ ਨੂੰ ਅਸੀਂ ਟਰੇਸ ਕੀਤਾ। ਉਸ ਨੂੰ ਟਰੇਸ ਕਰਦੇ ਹੋਏ ਅਸੀਂ ਖੇਤਾ ਰਾਮ ਸੀ, ਦਿੱਲੀ ਤੋਂ ਜਿਹੜਾ ਹਵਾਲਾ ਰੈਕਟ ਚਲਾਉਂਦਾ ਸੀ, ਤੇ ਇੱਕ ਰਾਜ ਕੁਮਾਰ ਸੀਗਾ ਸ਼ਾਹਬਾਦ ਤੋਂ, ਜਿਹੜੇ ਡਰੱਗਸ ਦੇ ਪੈਸੇ ਇੱਥੋਂ ਲੈ ਕੇ ਬਾਹਰ ਪਾਕਿਸਤਾਨ ਆ ਜਿਹੜੇ ਹਵਾਲਾ ਦੇ ਰਾਹੀਂ ਭੇਜਦੇ ਸੀ, ਜਿੱਥੋਂ ਡਰੱਗਸ ਆਉਂਦੀਆਂ ਸੀ, ਉਹਨਾਂ ਦੋਨਾਂ ਨੂੰ ਅਸੀਂ ਜਿਹੜਾ ਗ੍ਰਿਫਤਾਰ ਕੀਤਾ। ਆਲਰੇਡੀ ਤੁਹਾਡੇ ਨਾਲ ਸ਼ੇਅਰ ਕੀਤਾ ਸੀ। ਇਹਦੇ ਨਾਲ 4 ਕਿਲੋ 10 ਗ੍ਰਾਮ ਹੀਰੋਇਨ ਤੇ ਇਸ ਹਵਾਲਾ ਡਰੱਗ ਮਨੀ ਦੇ ਤਹਿਤ ਇਸ ਰੈਕਟ ਨੂੰ ਅਸੀਂ ਉਹਦੇ ਦੌਰਾਨ 84 ਲੱਖ 17 ਹਜ਼ਾਰ ਰੁਪਇਆ ਜਿਹੜਾ ਰਿਕਵਰ ਕੀਤਾਗਾ। ਦੋ ਪਿਸਟਲਸ ਤੇ ਲਾਈਵ ਕਾਰਟ੍ਰਿਜ ਆਲਰੇਡੀ ਰਿਕਵਰ ਹੋਏ ਸੀ। ਇਹਦੇ 'ਚੋਂ ਇੱਕ ਕਾਊਂਟਿੰਗ ਮਸ਼ੀਨ ਆ ਤੇ 8 ਵਹੀਕਲਸ ਉਹ ਵੀ ਰਿਕਵਰ ਹੋਏ ਨੇ। ਇਸ ਤਰ੍ਹਾਂ ਜਿਹੜੇ ਡਰੱਗਸ ਦੇ ਬੈਕਵਰਡ ਤੇ ਫਾਰਵਰਡ ਲਿੰਕੇਜ ਨੂੰ ਅਸੀਂ ਫੋਲੋ ਕਰਦੇ ਹੋਏ ਇਹ ਦੋ ਜਿਹੜੇ ਮੇਨ ਜਿਹੜੇ ਪੈਸਿਆਂ ਨੂੰ ਖਪਤ ਕਰਨ ਵਾਲੇ ਬੰਦੇ ਸੀਗੇ, ਉਹਨਾਂ ਦੀ ਅਰੈਸਟ ਪਾਉਣ 'ਚ ਕਮਿਸ਼ਨਰੇਟ ਪੁਲਿਸ, ਜਿਨ੍ਹਾਂ ਨੇ ਸ਼੍ਰੀ ਦਰਪਨ ਆਹਲੂਵਾਲੀਆ, ADCP city 1 ਤੇ ਇਹਨਾਂ ਦੇ ਨਾਲ ਜਿਹੜੇ ਹੈਗੇ ਨੇ ਬਾਕੀ ਜਿਹੜਾ ਸਟਾਫ ਆ, ਉਹਨਾਂ ਦੀ ਮਦਦ ਨਾਲ ਇਹਨਾਂ ਨੂੰ ਟਰੇਸ ਕਰਨ 'ਚ ਕਾਮਯਾਬ ਕੀਤਾ ਤੇ ਅਰੈਸਟ ਕੀਤਾ।
ਸਰ, ਰਣਜੀਤ ਐਵਨਿਊ ਵਾਲਾ ਮਾਮਲਾ ਜੀ?
ਨਹੀਂ, ਇਹ ਇਸਲਾਮਾਬਾਦ ਦੇ ਛੇਹਰਟੇ ਵਾਲਾ ਸੀਗਾ।
ਟੋਟਲ ਰਿਕਵਰੀ ਸਰ ਕਿੰਨੀ ਹੈ?
ਇਹ 84 ਲੱਖ ਰੁਪਏ।
ਇਹ ਕਾਊਂਟ ਕੈਸ਼?
ਹਾਂਜੀ, 84 ਲੱਖ।
ਸਰ, ਪਹਿਲੀ ਵਾਰੀ ਹੋਇਆ 84 ਲੱਖ ਇੰਨੇ ਪੈਸੇ ਪਕੜੇ ਗਏ ਔਰ ਬੈਕਵਰਡ ਲਿੰਕੇਜ ਪਕੜੇ ਗਏ। ਇਹਨੂੰ ਤੁਸੀਂ ਕਿਵੇਂ ਵੇਖਦੇ ਹੋ ਜੀ? ਕਿਉਂਕਿ ਇੰਨਾ ਪੈਸਾ ਇਨਵੋਲਵ ਹੋਇਆ, ਪਹਿਲੀ ਵਾਰ ਦੇਖੋ।
ਸਾਡੀ ਹਮੇਸ਼ਾ ਹੀ ਇਹ ਕੋਸ਼ਿਸ਼ ਹੁੰਦੀ ਆ ਵੀ ਅਸੀਂ ਬੈਕਵਰਡ ਤੇ ਜਿਹੜੇ ਫਾਰਵਰਡ ਜਿਹੜੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰੀਏ।
ਪੁਲਿਸ ਨੇ ਬਹੁਤ ਹੀ, ਅਸੀਂ ਇੱਥੇ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟ ਅਲੱਗ ਐਸਟੈਬਲਿਸ਼ ਕੀਤਾ, ਜਿਹੜਾ ਕਿ ਡਰੱਗਸ ਦੇ ਕੇਸ ਦੇ ਪੈਸੇ ਦਾ ਆਉਣ ਤੇ ਜਾਣ ਨੂੰ ਜਿਹੜਾ ਮੋਨੀਟਰ ਕਰਕੇ, ਵਾਚ ਕਰਕੇ, ਉਹਨਾਂ ਦੀ ਇਨਵੈਸਟੀਗੇਸ਼ਨ ਕਰਕੇ ਉਹ ਪੈਸਿਆਂ ਦੇ ਜਿਹੜੇ ਵਪਾਰ ਕਰਨ ਵਾਲੇ ਬੰਦੇ ਨੇ, ਇੱਧਰ ਉੱਧਰ ਕਰਨ ਵਾਲੇ ਨੇ, ਉਹਨਾਂ ਨੂੰ ਅਸੀਂ ਜਿਹੜਾ ਕਾਬੂ ਕਰੀਏ।
ਸਰ, ਇੱਥੇ ਰਾਜਸਥਾਨ ਦਾ ਵੀ ਕੋਈ ਰੋਲ ਆ ਰਿਹਾ, ਕੋਈ ਰਾਂਗੜੀਆ ਨੇ, ਉਹਦਾ ਵੀ ਇਨਵੋਲਵਮੈਂਟ ਪਾਈ ਗਈ ਹੈ।
ਉਹ ਆਂਗੜੀਆ ਸਿਸਟਮ ਹੈਗਾ ਬੇਸਿਕਲੀ, ਇਹ ਜ਼ਿਆਦਾ ਮੁੰਬਈ ਤੇ ਸੂਰਤ ਦੇ ਵਿੱਚ ਕੰਮ ਕਰਦਾ। ਇਹ ਗਹਿਣਿਆਂ ਦਾ ਤੇ ਜਿਹੜਾ ਪੈਸਿਆਂ ਦਾ ਜਿਹੜਾ ਇੱਧਰ ਉੱਧਰ ਲੈਣ ਦੇਣ ਦੇ ਕੰਮ ਕਰਦੇ ਨੇ, ਇੱਕ ਇੱਕ ਤਰ੍ਹਾਂ ਦੇ ਕੋਰੀਅਰ ਦਾ ਕੰਮ ਕਰਦੇ ਨੇ। ਕੋਰੀਅਰ ਸਿਕਿਉਰਿਟੀ ਹੁੰਦੀ ਆ। ਇਸ ਜਿਹੜਾ ਸਾਡਾ ਇਹਦਾ ਵੀ ਲਿੰਕ ਆ, ਅਸਲ ਲਿੰਕ ਇਹਦਾ ਸਾਡਾ ਅਹਿਮਦਾਬਾਦ ਨੂੰ ਜਾ ਰਿਹਾ ਸੀਗਾ। ਇਹ ਅਸੀਂ ਦਿੱਲੀ ਤੋਂ ਗ੍ਰਿਫਤਾਰ ਕੀਤਾਗਾ। ਉਹ ਅਹਿਮਦਾਬਾਦ ਵਾਲੇ ਜਿਹੜੇ these are the ਆਂਗੜੀਆ ਸਿਸਟਮ ਜਿਹੜਾ ਹੈਗਾ।
ਪਰ ਆਂਗੜੀਆ ਸਿਸਟਮ ਕਿੰਨਾ ਦੇਸ਼ 'ਚ ਫੈਲਿਆ ਹੋਇਆ ਹੈ? ਕਿਉਂਕਿ ਪਹਿਲੀ ਵਾਰ ਇਸ ਤਰ੍ਹਾਂ ਦਾ ਨਾਮ ਸਾਹਮਣੇ ਆਇਆ ਹੈ, ਇਸ ਤਰ੍ਹਾਂ ਦਾ ਰੈਕਟ ਸਾਹਮਣੇ ਆਇਆ।
ਉਹ ਬਿਲਕੁਲ ਠੀਕ ਆ, ਪਰ ਇਹ ਜ਼ਿਆਦਾ ਜਿਹੜਾ ਸਿਸਟਮ ਹੈਗਾ ਮੁੰਬਈ ਤੇ ਸੂਰਤ ਵਾਲੇ ਪਾਸੇ ਚੱਲਦਾ। ਸਾਡੀ ਇਸ ਇਨਵੈਸਟੀਗੇਸ਼ਨ ਦੇ ਦੌਰਾਨ ਹੀ ਸਾਨੂੰ ਇਹ ਗੱਲ ਦੀ ਜਿਹੜੀ ਆ ਜ਼ਿਆਦਾ ਜਾਣਕਾਰੀ ਹਾਸਲ ਹੋਈ ਆ। ਇਹ ਆਪਣੇ ਪੰਜਾਬ ਜਾਂ ਨਾਰਥ ਸਾਈਡ ਤੇ ਇਹਦਾ ਜਿਹੜਾ ਸਿਸਟਮ ਇਹ ਘੱਟ ਫੋਲੋ ਹੁੰਦਾ।
ਤੇ ਪਹਿਲੀ ਵਾਰ ਜਿਹੜਾ ਸਿਸਟਮ ਖੁੱਲ੍ਹਿਆ ਕਿ ਬਾਕੀ ਸਟੇਟ ਦੀ ਪੁਲਿਸ ਦੀ ਵੀ ਇਹਦੇ ਵਿੱਚ ਮਦਦ ਲਿੱਤੀ ਜਾਏਗੀ?
ਹਾਂਜੀ, ਜੇ ਲੋੜ ਪਈ ਉਹਨਾਂ ਦੀ ਮਦਦ ਲਈ ਜਾਵੇਗੀ। ਵੈਸੇ ਜਿਹੜੀ ਸਾਡੀ ਪੰਜਾਬ ਪੁਲਿਸ ਆ, ਸਾਡੀਆਂ ਟੈਕਨੀਕਲ ਟੀਮਸ ਨੇ, ਸਾਡੇ ਕੋਲ ਜਿਹੜੇ ਹੋਰ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟਸ ਹੈਗੇ ਨੇ, they are capable of doing everything.
Sir, drug money transfer ਕਿਸ ਤਰ੍ਹਾਂ ਹੁੰਦੀ? What was the modus operandi?
ਇਹ ਹਵਾਲਾ ਰਾਹੀਂ ਹੁੰਦੀ ਸੀ ਜੀ। ਇਹ ਬੇਸਿਕਲੀ ਜਿਹੜੇ ਬੰਦੇ ਨੇ ਫੜੇ ਗਏ ਨੇ, ਇਹ ਹਵਾਲੇ ਦਾ ਕੰਮ ਕਰਦੇ ਨੇ। ਇਹ ਹਵਾਲਾ ਦੇ ਰਾਹੀਂ ਹੀ ਜਿਹੜਾ ਉਹਨਾਂ ਦਾ ਹੀ ਇੱਕ ਹਿੱਸਾ ਜਿਹੜਾ ਸੀ ਡਰੱਗ ਮਨੀ ਵੀ ਟ੍ਰਾਂਸਫਰ ਕਰਦੇ ਸੀ।
ਹੋਰ ਲੋਕ ਵੀ ਸਰ ਸ਼ਾਮਲ ਹੋਣੇ ਹੋਰ ਲੋਕ ਵੀ ਲੋਕ ਸ਼ਾਮਲ ਹੋਣੇ ਨੇ, ਇਕੱਲੇ ਬੰਦੇ ਦੋ
ਹਾਂਜੀ। ਹਾਂਜੀ, ਇਹ ਪੂਰਾ ਸਿਸਟਮ ਆ, ਉਸ ਨੂੰ ਅਸੀਂ ਸਾਰਿਆਂ ਨੂੰ ਇਨਵੈਸਟੀਗੇਟ ਕਰ ਰਹੇ ਹਾਂ। ਜਿਹੜਾ ਜਿਹੜਾ ਬੰਦਾ ਸਾਹਮਣੇ ਆਵੇਗਾ, we will book them.
Sir, ਇਹਨਾਂ ਦੀ ਪ੍ਰੋਪਰਟੀ ਸੀ ਲੈ ਕੇ ਦਾ
ਹੋਣਗੇ ਜੀ।
ਸਰ, ਇਹ ਵਾਇਆ ਦੁਬਈ ਸੀ ਜਾਂਦੀ ਜਾਂ ਪਾਕਿਸਤਾਨ ਡਾਇਰੈਕਟ ਪਹੁੰਚਾਉਂਦੀ ਸੀ ਬੰਦ ਰਹੀ?
ਜਿਹੜੇ ਉਹ ਹਵਾਲਾ ਸਿਸਟਮ ਉਹ ਇਨਵੈਸਟੀਗੇਟ ਕਰ ਰਹੇ ਆ ਵੀ ਉਹ ਕਿਵੇਂ ਬਚਾਉਂਦੇ ਸੀ, ਕੀ ਕਰਦੇ ਸੀ। ਨਾਰਮਲੀ ਕਈ ਇੱਥੋਂ ਦਾ ਬਿਜ਼ਨਸ ਦੇ ਆਧਾਰ ਤੇ ਕੋਈ ਬਿਜ਼ਨਸ ਵਾਲਿਆਂ ਦੇ ਬਾਹਰ ਪੈਸੇ ਦੁਬਈ ਰਾਹੀਂ ਭੇਜਦੇ ਆ, ਕੋਈ ਹੋਰ ਭੇਜਦੇ ਨੇ, ਕਈ ਸਿਸਟਮ ਆ। ਇਹਦੇ 'ਚ ਕਿਹੜਾ ਸਿਸਟਮ ਇਨਵੋਲਵ ਸੀ, ਅਸੀਂ ਇਨਵੈਸਟੀਗੇਟ ਕਰਕੇ
ਕਿੰਨਾ ਅੰਦਾਜ਼ਾ ਇਨਵੈਸਟੀਗੇਸ਼ਨ ਕਿੰਨਾ ਕੁ ਪੁਰਾਣਾ ਕੰਮ ਹੈ? ਕਿਉਂਕਿ ਨਵਾਂ ਕੰਮ ਹੈ, ਕੰਮ ਤੇ ਪੁਰਾਣਾ ਹੀ ਕੰਮ ਹੈ, ਕਿਉਂਕਿ ਅੰਮ੍ਰਿਤਸਰ ਤੇ ਸੂਰਤ ਦਾ ਵੀ ਕਨੈਕਸ਼ਨ ਰਿਹਾ ਬੜਾ ਪਹਿਲਾਂ।
ਫੈਬਰੂਅਰੀ 24 ਤੋਂ ਚੱਲਦਾ ਪਾਕਿਸਤਾਨ।
14 ਸਾਲ।
ਇਹ ਜਿਹੜਾ ਸਾਡੇ ਕੇਸ ਵਾਲਾ, ਇਹ ਫਰਵਰੀ 24 ਤੋਂ ਐਸੇ 2-3 ਮਹੀਨਿਆਂ ਤੋਂ ਜਿਹੜਾ ਹੈਗਾ ਸੀਗਾ, ਜਿਹੜਾ ਅਸੀਂ ਟ੍ਰੇਸ ਕੀਤਾ। ਇਹ ਫਰਵਰੀ 24 ਤੋਂ ਇਹ ਪਾਕਿਸਤਾਨ ਦੇ ਨਾਲ ਜਿਹੜਾ ਇਹਨਾਂ ਦਾ ਲਿੰਕ ਹੈਗੇ ਸੀ। ਜਿਹੜਾ ਰਾਜਕੁਮਾਰ ਸੀ ਇਹਨਾਂ ਦਾ, ਉਹ ਮੇਨ ਜਿਹੜਾ ਲਿੰਕ ਸੀਗਾ, ਜਿਹੜਾ ਪਾਕਿਸਤਾਨ ਦੇ ਨਾਲ ਲਿੰਕ ਸੀਗਾ, ਉਦੋਂ ਗਾਂਹ ਅੱਗੇ ਖੇਤਾਰਾਮ ਸੀ।
ਸਰ, ਕਦੋਂ ਤੋਂ ਇਹ ਕੰਮ ਕਰ ਰਹੇ ਸੀ?
ਖੇਤਰ 14।
ਖੇਤਾਰਾਮ ਆ ਜਿਹੜਾ 14 ਸਾਲ ਤੋਂ ਇਹ ਕੰਮ ਕਰ ਰਿਹਾ, ਜਿਹੜਾ ਦਿੱਲੀ ਤੋਂ ਅਸੀਂ ਫੜ ਕੇ ਲਿਆਂਦਾ। ਹਾਂਜੀ।
ਠੀਕ ਹੈ sir, thank you.
Thank you.